ਵਾਰ-ਵਾਰ ਕਿਉਂ ਕੀਤਾ ਜਾਂਦਾ?
ਜਨਮ ਮਰਨ
ਦੇਖੋ, ਗੱਲ ਕੱਲੇ ਆਸਟ੍ਰੇਲੀਆ ਦੀ ਥੋੜਾ ਵਾ, ਗੱਲ ਤੇ ਇਸ ਮੁਲਕ ਦੀ ਵੀ ਆ। ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾਨ ਲੁਹਾਉਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ, ਇੱਥੇ ਕੜੇ ਲੁਹਾਏ ਜਾਂਦੇ ਆ। ਹੁਣ ਸਾਡੇ ਜਿਹੜੇ ਹੱਕ ਹਕੂਕ ਆ, ਜਦੋਂ 1947 ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ, ਤਾਂ ਇੱਥੋਂ ਦੀਆਂ ਹਕੂਮਤਾਂ ਦਾ ਫਰਜ਼ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ, ਉਹਨਾਂ ਦਾ ਧਿਆਨ ਰੱਖਣ। ਤੋ ਜਿੱਥੇ ਕਿਤੇ ਵੀ ਇਦਾਂ ਕਕਾਰ ਲੁਹਾਉਣ ਦੀ ਗੱਲ ਆਉਂਦੀ, ਅੱਜ ਜਦੋਂ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾਇਆ ਜਾ ਰਿਹਾ, ਤੇ ਆਪਾਂ ਸਭ ਜਾਣਦੇ ਆਂ ਵੀ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਤੇ ਜੰਜੂ ਉਸ ਵੇਲੇ, ਕਿਉਂਕਿ ਹਿੰਦੂ ਵੀਰਾਂ ਦੀ ਅੱਜ ਵੀ ਇਹ ਧਾਰਮਿਕ ਪਛਾਣ ਆ, ਇਹਨੂੰ ਮੇਟਿਆ ਜਾ ਰਿਹਾ ਹੈ। ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ, ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ, ਧਾਰਮਿਕ ਆਜ਼ਾਦੀ ਲਈ ਵੀ ਆ। ਤਾਂ ਸਾਰੇ ਸੰਸਾਰ ਦੇ ਵਿੱਚ ਹਰ ਇੱਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ, ਉਹ ਬਹਾਲ ਰਹਿਣੀ ਚਾਹੀਦੀ। ਕਕਾਰ ਗੁਰੂ ਨੇ ਦਿੱਤੇ ਆ, ਗੁਰੂ ਦੇ ਪਿਆਰ ਦੀ ਨਿਸ਼ਾਨੀ ਆ, ਸਿੱਖ ਇਹਨਾਂ ਨੂੰ ਸਾਂਭ ਕੇ ਰੱਖਦਾ। ਤੋ ਇਹੋ ਜਿਹੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਆਉਣੀ ਚਾਹੀਦੀ। ਭਾਰਤ ਸਰਕਾਰ ਨੂੰ ਵੀ ਉੱਥੋਂ ਦੇ ਨਾਲ ਗੱਲ ਕਰਨੀ ਚਾਹੀਦੀ, ਪ੍ਰਸ਼ਾਸਨ ਨਾਲ, ਜਿਨ੍ਹਾਂ ਨੇ ਕਿਰਪਾਨ ਲੁਹਾਈ। ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ, ਉੱਤੇ ਵੀ ਰੋਕ ਲੱਗਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਰ-ਵਾਰ ਕਿਉਂ ਕੀਤਾ ਜਾਂਦਾ?
ਜਨਮ ਮਰਨ
ਦੇਖੋ, ਗੱਲ ਕੱਲੇ ਆਸਟ੍ਰੇਲੀਆ ਦੀ ਥੋੜਾ ਵਾ, ਗੱਲ ਤੇ ਇਸ ਮੁਲਕ ਦੀ ਵੀ ਆ। ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾਨ ਲੁਹਾਉਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ, ਇੱਥੇ ਕੜੇ ਲੁਹਾਏ ਜਾਂਦੇ ਆ। ਹੁਣ ਸਾਡੇ ਜਿਹੜੇ ਹੱਕ ਹਕੂਕ ਆ, ਜਦੋਂ 1947 ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ, ਤਾਂ ਇੱਥੋਂ ਦੀਆਂ ਹਕੂਮਤਾਂ ਦਾ ਫਰਜ਼ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ, ਉਹਨਾਂ ਦਾ ਧਿਆਨ ਰੱਖਣ। ਤੋ ਜਿੱਥੇ ਕਿਤੇ ਵੀ ਇਦਾਂ ਕਕਾਰ ਲੁਹਾਉਣ ਦੀ ਗੱਲ ਆਉਂਦੀ, ਅੱਜ ਜਦੋਂ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾਇਆ ਜਾ ਰਿਹਾ, ਤੇ ਆਪਾਂ ਸਭ ਜਾਣਦੇ ਆਂ ਵੀ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਤੇ ਜੰਜੂ ਉਸ ਵੇਲੇ, ਕਿਉਂਕਿ ਹਿੰਦੂ ਵੀਰਾਂ ਦੀ ਅੱਜ ਵੀ ਇਹ ਧਾਰਮਿਕ ਪਛਾਣ ਆ, ਇਹਨੂੰ ਮੇਟਿਆ ਜਾ ਰਿਹਾ ਹੈ। ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ, ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ, ਧਾਰਮਿਕ ਆਜ਼ਾਦੀ ਲਈ ਵੀ ਆ। ਤਾਂ ਸਾਰੇ ਸੰਸਾਰ ਦੇ ਵਿੱਚ ਹਰ ਇੱਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ, ਉਹ ਬਹਾਲ ਰਹਿਣੀ ਚਾਹੀਦੀ। ਕਕਾਰ ਗੁਰੂ ਨੇ ਦਿੱਤੇ ਆ, ਗੁਰੂ ਦੇ ਪਿਆਰ ਦੀ ਨਿਸ਼ਾਨੀ ਆ, ਸਿੱਖ ਇਹਨਾਂ ਨੂੰ ਸਾਂਭ ਕੇ ਰੱਖਦਾ। ਤੋ ਇਹੋ ਜਿਹੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਆਉਣੀ ਚਾਹੀਦੀ। ਭਾਰਤ ਸਰਕਾਰ ਨੂੰ ਵੀ ਉੱਥੋਂ ਦੇ ਨਾਲ ਗੱਲ ਕਰਨੀ ਚਾਹੀਦੀ, ਪ੍ਰਸ਼ਾਸਨ ਨਾਲ, ਜਿਨ੍ਹਾਂ ਨੇ ਕਿਰਪਾਨ ਲੁਹਾਈ। ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ, ਉੱਤੇ ਵੀ ਰੋਕ ਲੱਗਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਰ-ਵਾਰ ਕਿਉਂ ਕੀਤਾ ਜਾਂਦਾ?
ਜਨਮ ਮਰਨ
ਦੇਖੋ, ਗੱਲ ਕੱਲੇ ਆਸਟ੍ਰੇਲੀਆ ਦੀ ਥੋੜਾ ਵਾ, ਗੱਲ ਤੇ ਇਸ ਮੁਲਕ ਦੀ ਵੀ ਆ। ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾਨ ਲੁਹਾਉਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ, ਇੱਥੇ ਕੜੇ ਲੁਹਾਏ ਜਾਂਦੇ ਆ।
ਹੁਣ ਸਾਡੇ ਜਿਹੜੇ ਹੱਕ ਹਕੂਕ ਆ, ਜਦੋਂ 1947 ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ, ਤਾਂ ਇੱਥੋਂ ਦੀਆਂ ਹਕੂਮਤਾਂ ਦਾ ਫਰਜ਼ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ, ਉਹਨਾਂ ਦਾ ਧਿਆਨ ਰੱਖਣ। ਤੋ ਜਿੱਥੇ ਕਿਤੇ ਵੀ ਇਦਾਂ ਕਕਾਰ ਲਹਾਉਣ ਦੀ ਗੱਲ ਆਉਂਦੀ, ਅੱਜ ਜਦੋਂ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾਇਆ ਜਾ ਰਿਹਾ, ਤੇ ਆਪਾਂ ਸਭ ਜਾਣਦੇ ਹਾਂ ਵੀ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਤੇ ਜੰਜੂ ਉਸ ਵੇਲੇ, ਕਿਉਂਕਿ ਹਿੰਦੂ ਵੀਰਾਂ ਦੀ ਅੱਜ ਵੀ ਇਹ ਧਾਰਮਿਕ ਪਛਾਣ ਆ, ਇਹਨੂੰ ਮੇਟਿਆ ਜਾ ਰਿਹਾ ਹੈ। ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ, ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ, ਧਾਰਮਿਕ ਆਜ਼ਾਦੀ ਲਈ ਵੀ ਆ। ਤਾਂ ਸਾਰੇ ਸੰਸਾਰ ਦੇ ਵਿੱਚ ਹਰ ਇੱਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ, ਉਹ ਬਹਾਲ ਰਹਿਣੀ ਚਾਹੀਦੀ। ਕਕਾਰ ਗੁਰੂ ਨੇ ਦਿੱਤੇ ਆ, ਗੁਰੂ ਦੇ ਪਿਆਰ ਦੀ ਨਿਸ਼ਾਨੀ ਆ, ਸਿੱਖ ਇਹਨਾਂ ਨੂੰ ਸਾਂਭ ਕੇ ਰੱਖਦਾ। ਤੋ ਇਹੋ ਜਿਹੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਆਉਣੀ ਚਾਹੀਦੀ। ਭਾਰਤ ਸਰਕਾਰ ਨੂੰ ਵੀ ਉੱਥੋਂ ਦੇ ਨਾਲ ਗੱਲ ਕਰਨੀ ਚਾਹੀਦੀ, ਪ੍ਰਸ਼ਾਸਨ ਨਾਲ, ਜਿਨ੍ਹਾਂ ਨੇ ਕਿਰਪਾਨ ਲੁਹਾਈ। ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ, ਉੱਤੇ ਵੀ ਰੋਕ ਲੱਗਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।